ਦੋ ਪੁਆਇੰਟ ਹੋਰ ਰਹਿ ਗਏ ਵੈਸੇ ਨਾ। ਗੁਰੂ ਸਾਹਿਬ ਬਿਨਾਂ ਗੁਜ਼ਾਰਾ ਕਿਵੇਂ ਕਰਿਆ ਕਰਦੇ ਸਨ? ਗੁਰੂ ਸਾਹਿਬ ਨੇ ਕਿਹੜੀ ਲਿਪੀ ਨੂੰ ਕਲਮਬੰਦ ਕਰਕੇ ਵਿਲੱਖਣ ਪਹਿਚਾਣ ਦਿੱਤੀ? ਗੁਰੂ ਸਾਹਿਬ ਨੇ ਕਿਹੜੀ ਲਿਪੀ ਨੂੰ ਕਲਮਬੰਦ ਕਰਕੇ ਵਿਲੱਖਣ ਪਹਿਚਾਣ ਦਿੱਤੀ? ਹਾਂਜੀ।
ਗੁਰਮੁਖੀ ਲਿਪੀ।
ਸ਼ਾਬਾਸ਼। ਕੀ ਨਾਮ ਹੈ?
ਮਨਜੋਤ ਸਿੰਘ।
ਮਨਜੋਤ ਸਿੰਘ। ਹੁਮਾਯੂੰ ਨੇ ਗੁੱਸੇ ਵਿੱਚ ਆ ਕੇ ਕੀ ਕੀਤਾ ਤੇ ਫਿਰ ਕੀ ਹੋਇਆ?
ਉਹ ਗੁਰੂ ਸਾਹਿਬ ਤੇ ਵਾਰ ਕਰਨ ਵਾਸਤੇ ਆਪਣੀ ਤਲਵਾਰ ਕੱਢਣ ਲੱਗਿਆ, ਪਰ ਉਹਦੀ ਤਲਵਾਰ ਅਟਕ ਗਈ, ਫਿਰ ਉਹ ਨਿਕਲੀ ਨਹੀਂ।
ਨਾਮ ਕੀ ਹੈ? ਕਿਰਨਦੀਪ।
ਉੱਚਾ ਬੋਲੋ, ਉੱਚਾ।
ਗੁਰੂ ਸਾਹਿਬ ਨੇ ਆਪਣੀ ਪੈਸੇ ਦੀ ਕਮਾਈ ਵਰਤਣ ਲਈ ਕੀ ਸਿੱਖਿਆ ਦਿੱਤੀ?
ਧਿਆਨ ਨਾਲ ਕੁਐਸਚਨ ਸੁਣੋ। ਸਿੱਖਾਂ ਨੂੰ ਗੁਰੂ ਸਾਹਿਬ ਨੇ ਆਪਣੇ ਪੈਸੇ ਦੀ ਕਮਾਈ ਵਰਤਣ ਵਾਸਤੇ ਕੀ ਸਿੱਖਿਆ ਦਿੱਤੀ? ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਨਹੀਂ ਆਉਂਦਾ? ਆਉਂਦਾ? ਚਲੋ, ਹੋਰ ਕਿਹਨੂੰ ਕਿਹਨੂੰ ਆਉਂਦਾ ਹੈ? ਗੁਰੂ ਸਾਹਿਬ ਨੇ ਸਿੱਖਾਂ ਨੂੰ ਆਪਣੇ, ਡਿਸਕਸ ਨਹੀਂ ਕਰਨਾ ਹੈ, ਡਿਸਕਸ ਨਹੀਂ। ਗੁਰੂ ਸਾਹਿਬ ਨੇ ਆਪਣੇ ਪੈਸੇ ਦੀ ਕਮਾਈ ਵਰਤਣ ਵਾਸਤੇ ਸਿੱਖਾਂ ਨੂੰ ਕੀ ਉਪਦੇਸ਼ ਦਿੱਤਾ? ਆਂਦਾ ਹੈ? ਦੱਸੋ ਖੜੇ ਹੋ।
ਸਾਨੂੰ ਆਪਣੀ ਕਮਾਈ ਵੰਡ ਕੇ ਛਕਣੀ ਚਾਹੀਦੀ ਹੈ ਤੇ ਜ਼ਰੂਰਤਮੰਦਾਂ ਦੀ ਮਦਦ ਕਰਨੀ ਚਾਹੀਦੀ ਹੈ। ਜ਼ਰੂਰਤਮੰਦਾਂ ਦੀ ਮਦਦ ਕਰਨੀ ਚਾਹੀਦੀ ਹੈ, ਵੰਡ ਕੇ ਛਕਣੀ ਚਾਹੀਦੀ ਹੈ ਤੇ